ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਕਵਿਤਾ ਸੁਣਾਉਣ ਲੱਗੇ ਹਾਂ। ਕਵਿਤਾ ਦਾ ਨਾਮ ਹੈ ਨਸ਼ਿਆਂ। ਨਸ਼ਿਆਂ ਨੇ ਪੰਜਾਬ ਨੂੰ ਕਿਵੇਂ ਖਾ ਲਿਆ। ਕਦੇ ਪੰਜਾਬ ਸਿਆਂ ਨੂੰ ਸੱਦਦੇ ਸੀ ਕਹਿ ਕੇ ਜਿਹੜੇ ਚਿੜੀ ਸੋਨੇ ਦੀ, ਅੱਜ ਉੱਥੇ ਦਿਆਂ ਵਾਰਸਾਂ ਨੂੰ ਨਸ਼ਿਆਂ ਨੇ ਖਾ ਲਿਆ। ਹਰੇ ਨਾ ਜਿਹੜੇ ਅਫਗਾਨਾਂ ਤੋਂ ਕਦੇ, ਹੁਣ ਉਹਨਾਂ ਨੂੰ ਇਹਨਾਂ ਟੀਕਿਆਂ ਨੇ ਹਰਾ ਲਿਆ। ਚੰਗਾ ਕਿਹਨੂੰ ਲੱਗਦਾ ਸੁਣਾਉਣਾ ਜਾ ਕੇ ਦੁਨੀਆ ਨੂੰ, ਜੰਮਦੀਆਂ ਸੀ ਕੁੱਖਾਂ ਕਦੇ ਨਲਵੇ ਬੰਦੇ ਤੇ ਜੱਸਾ ਸਿੰਘ ਆਹਲੂਵਾਲੀਆ ਜਿਹੇ ਸੂਰਮੇ, ਅੱਜ ਉਹਨਾਂ ਕੁੱਖਾਂ ਨੂੰ ਧੂੰਏਂ ਨਾਲ ਸੁਕਾ ਲਿਆ। ਡਾਂਗਾਂ ਜਿਹੇ ਪੁੱਤ ਅੱਜ ਲੱਭਦੇ ਆ ਠੇਕੇ ਕੋਲੋਂ, ਇੱਕ ਭੈੜੇ ਇਹ ਚਿੱਟੇ ਨੇ ਜਵਾਨੀ ਨੂੰ ਹੰਢਾ ਲਿਆ। ਤਾਕਤਾਂ ਨੇ ਕਿੱਥੋਂ ਉਹ ਚੋਬਰਾਂ ਦੇ ਸੀਨਿਆਂ 'ਚ, ਛੱਡ ਕੇ ਖੁਰਾਕਾਂ ਸਰੀਰ ਇਹਨਾਂ ਕੈਪਸੂਲਾਂ ਤੇ ਲਾ ਲਿਆ। ਉਹ ਵੇਲੇ ਹੋਰ ਸੀ ਜਦ ਸਿਰ ਦਿੱਤੇ ਕੌਮ ਲਈ, ਅੱਜ ਦਿਆਂ ਯੋਧਿਆਂ ਨੂੰ ਇਹਨਾਂ ਰੀਲਾਂ ਉਲਝਾਂ ਲਿਆ ਲਿਆ। ਕਰਨਾ ਆਬਾਦ ਇਸ ਰੰਗਲੇ ਪੰਜਾਬ ਨੂੰ, ਮਾਰਨਾ ਹੀ ਪੈਣਾ ਹੱਲਾ, ਇੱਕ ਵਾਰੀ ਮਾਰੋ ਝਾਤ ਅਸੀਂ ਕੀ ਕੀ ਗਵਾ ਲਿਆ। ਦਿਸਣ ਨਾ ਪੱਗਾਂ ਇਹਨਾਂ ਸਿੱਖੀ ਦਿਆਂ ਵਾਰਸਾਂ ਤੇ, ਰਹਿੰਦੀ ਇਹ ਕਸਰ ਇਹਨਾਂ ਨੂੰ ਫੈਸ਼ਨਾਂ ਨੇ ਖਾ ਲਿਆ। ਦੁਖਦਾ ਏ ਦਿਲ ਜਦੋਂ ਝਾਤ ਮਾਰਾਂ ਘਰਾਂ ਵਿੱਚ, ਬੁੱਢੇ ਮਾਂ ਬਾਪ ਨੂੰ ਨਸ਼ਈ ਔਲਾਦ ਨੇ ਹੀ ਢਾਹ ਲਿਆ। ਬੁੱਢੇ ਮਾਂ ਬਾਪ ਨੂੰ ਨਸ਼ਈ ਔਲਾਦ ਨੇ ਢਾਹ ਲਿਆ। ਇਹ ਇੱਕ ਛੋਟੀ ਜਿਹੀ ਕਵਿਤਾ ਜੋ ਕਿ ਨਸ਼ਿਆਂ ਉੱਤੇ ਨਿਰਧਾਰਿਤ ਸੀ। ਜੇਕਰ ਕਵਿਤਾ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।